ਜੰਮੂ ਕਸ਼ਮੀਰ ਦੇ ਅਨੰਤਨਾਗ ਵਿੱਚ ਅੱਤਵਾਦੀਆਂ ਨਾਲ ਮੁਕਾਬਲੇ ਦੌਰਾਨ ਲੈਫਟੀਨੈਂਟ ਕਰਨਲ ਪ੍ਰਵੀਨ ਸ਼ਰਮਾ ਅਤੇ ਹੌਲਦਾਰ ਦੀਪਕ ਕੁਮਾਰ ਯਾਦਵ ਦੀ ਕੁਰਬਾਨੀ ਨੂੰ ਭਾਰਤੀ ਫੌਜ ਨੇ ਸਲਾਮ ਕੀਤਾ ਹੈ। ਭਾਰਤੀ ਫੌਜ ਨੇ ਸਰਹੱਦ ਪਾਰ ਤੋਂ ਘੁਸਪੈਠ ਕਰਨ ਵਾਲੇ 50 ਤੋਂ 55 ਪਾਕਿਸਤਾਨੀ ਅੱਤਵਾਦੀਆਂ ਦਾ ਪਤਾ ਲਗਾਉਣ ਲਈ ਜੰਮੂ ਖੇਤਰ ਵਿੱਚ ਤਕਰੀਬਨ 500 ਪੈਰਾ ਐਸਐਫ ਕਮਾਂਡੋ ਤਾਇਨਾਤ ਕੀਤੇ ਨੇ। ਇਸ ਤੋਂ ਇਲਾਵਾ 2500 ਦੇ ਕਰੀਬ ਹੋਰ ਸੈਨਿਕ ਤਾਇਨਾਤ ਕਰਕੇ ਦੱਖਣ ਕਸ਼ਮੀਰ ਵਿੱਚ ਆਪਰੇਸ਼ਨ ਸਰਪ ਵਿਨਾਸ਼ ਚਲਾਇਆ ਜਾ ਰਿਹਾ ਹੈ। ਫੌਜ ਦਾ ਕਹਿਣਾ ਹੈ ਕਿ ਮਨੁੱਖੀ ਅਤੇ ਤਕਨੀਕੀ ਖੁਫੀਆ ਜਾਣਕਾਰੀ ਦੇ ਆਧਾਰ ਤੇ ਇਸ ਗੱਲ ਦੀ ਪੁਸ਼ਟੀ ਹੋਈ ਹੈ ਕਿ 5 ਅਗਸਤ ਨੂੰ ਅੱਤਵਾਦੀ ਕਿਸ਼ਤਵਾੜ ਰੇਂਜ ਤੋਂ ਘੁਸਪੈਠ ਕਰਕੇ ਦੱਖਣ ਕਸ਼ਮੀਰ ਦੇ ਕਪਰਾਨ ਗਰੋਲ ਇਲਾਕੇ ਵਿੱਚ ਆਏ ਨੇ। ਉਦੋਂ ਤੋਂ ਹੀ ਰਾਸ਼ਟਰੀ ਰਾਈਫਲ ਅਤੇ ਜੰਮੂ ਕਸ਼ਮੀਰ ਪੁਲਿਸ ਲਗਾਤਾਰ ਉਹਨਾਂ ਤੇ ਨਜ਼ਰ ਰੱਖ ਰਹੀ ਸੀ। ਫੌਜ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਸੈਨਾ ਮੁਖੀ ਜਨਰਲ ਉਪੇਂਦਰ ਦਿਵੇਦੀ ਅਤੇ ਭਾਰਤੀ ਫੌਜ ਦੇ ਸਾਰੇ ਰੈਂਕ ਦੇ ਅਧਿਕਾਰੀਆਂ ਨੇ ਜੰਮੂ ਕਸ਼ਮੀਰ ਦੇ ਅਨੰਤਨਾਗ 'ਚ ਡਿਊਟੀ ਦੌਰਾਨ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਬਹਾਦਰ ਹੌਲਦਾਰ ਅਤੇ ਲੈਫਟੀਨੈਂਟ ਕਰਨਲ ਦੀ ਮਹਾਨ ਕੁਰਬਾਨੀ ਨੂੰ ਨਮਨ ਕੀਤਾ ਹੈ। ਫੌਜ ਦੀ 9ਵੀਂ ਕੋਰ ਨੇ ਕਠੂਆ ਖੇਤਰ ਵਿੱਚ ਤੈਨਾਤੀ ਵਧਾ ਦਿੱਤੀ ਹੈ ਤੇ ਜੰਮੂ ਵਿੱਚ ਡੋਡਾ, ਭਦਰਵਾ, ਕਿਸ਼ਤਵਾੜ, ਕਠੂਆ, ਰਾਜੌਰੀ, ਪੁੰਛ, ਨੌਸ਼ਹਿਰਾ ਅਤੇ ਹੋਰ ਖੇਤਰਾਂ ਸਮੇਤ ਵੱਖ-ਵੱਖ ਥਾਵਾਂ ਤੇ ਕੇਂਦਰੀ ਹਥਿਆਰਬੰਦ ਪੁਲਿਸ ਬਲ ਦੇ ਹੋਰ ਜਵਾਨ ਤੈਨਾਤ ਕੀਤੇ ਗਏ ਨੇ। ਦੱਖਣ ਕਸ਼ਮੀਰ ਵਿੱਚ ਫੌਜ, ਪੁਲਿਸ ਅਤੇ ਨੀਮ ਫੌਜੀ ਦਸਤਿਆਂ ਦੇ ਜਵਾਨਾਂ ਵੱਲੋਂ ਆਪਰੇਸ਼ਨ ਸਰਪ ਵਿਨਾਸ਼ ਚਲਾਇਆ ਜਾ ਰਿਹਾ ਹੈ। ਕਠੂਆ ਪੁਲਿਸ ਨੇ 4 ਅੱਤਵਾਦੀਆਂ ਦੇ ਸਕੈਚ ਜਾਰੀ ਕੀਤੇ ਨੇ, ਜਿਨ੍ਹਾਂ ਤੇ 5-5 ਲੱਖ ਰੁਪਏ ਦੇ ਇਨਾਮ ਦਾ ਐਲਾਨ ਕੀਤਾ ਗਿਆ ਹੈ। ਇਹਨਾਂ ਅੱਤਵਾਦੀਆਂ ਨੂੰ ਆਖਰੀ ਵਾਰ ਮਲਹਾਰ, ਬਾਣੀ ਅਤੇ ਸੋਜਧਾਰ ਦੇ ਜੰਗਲਾਂ ਵਿੱਚ ਦੇਖਿਆ ਗਿਆ ਸੀ।